ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟੀ ਕਵਿਤਾ ਦਾਤਾ ਤੇ ਭਿਖਾਰੀ ਆਪ ਜੀ ਦੇ ਸਨਮੁਖ ਪੇਸ਼ ਕਰ ਰਹੇ ਹਾਂ। ਦਾਤਾ ਦਾਨ ਕਰੇ ਤਾਂ ਭਾਲੇ, ਰੱਜੇ ਪੂਜਾ ਖਾਣੇ। ਭਰਿਆਂ ਥਾਵਾਂ ਨੂੰ ਸਭ ਭਰਦੇ, ਕਹਿੰਦੇ ਕੁੱਲ ਸਿਆਣੇ। ਹੱਥ ਅੱਡਿਆਂ ਕੋਈ ਖੇਹ ਨਾ ਪਾਵੇ, ਵਿਨ ਮੰਗਿਆ ਨਾ ਦੇਵੈ। ਮੁੜਿਆਂ ਦੀ ਕੋਈ ਬਾਤ ਨਾ ਪੁੱਛਦਾ, ਕਿਸ ਨੂੰ ਯਾਦ ਨਿਮਾਣੇ। ਹਰ ਕੋਈ ਡਰੇ ਗਰੀਬਾਂ ਕੋਲੋਂ, ਛੋਹਣ ਨਾ ਦੇਵੇ ਨੇੜੇ। ਜਮ ਕਾ ਦੂਤ ਸਵਾਲੀ ਜਾਪੇ, ਜਿਉ ਰੰਜਣ ਨੂੰ ਖੇੜੇ। ਡਿੱਗਿਆਂ ਨੂੰ ਸਭ ਇੱਟਾਂ ਮਾਰਨ, ਭੁੱਖਿਆਂ ਨੂੰ ਝਿੜਕਾਵਣ। ਧੰਨ ਦਾਤਾ ਜੋ ਦੁਨੀਆ ਦੇ ਛਿਣਕੇ ਹੋਏ ਆਪ ਸੇੜੇ। ਪੂਰਨ ਪੁਰਖ ਪਤੀ ਪਰਮੇਸ਼ਰ, ਪ੍ਰੀਤ ਪੁਨੀਤ ਪਿਆ ਪਰਚਾਵੈ। ਗੁਰ ਗੋਬਿੰਦ ਗੋਪਾਲ ਗੁਸਾਈ, ਗੈਰ ਗਭੀਰ ਰਹੇ ਗੁਣ ਗਾਵੈ। ਕਾਰਨ ਕਰਨ ਕਲੇਸ਼ ਕਟੇ, ਕਿਰਪਾ ਕਰੇ ਕੋਈ ਕਾਰ ਕਮਾਵੈ। ਸਾਧ ਸੰਗਤ ਸ਼ਰਣੇ ਸੁਖ ਸੀਤਲਾ, ਸਫਲ ਸਰੀਰ ਸੁ ਸੋਖ ਸਮਾਵੈ। ਸਾਧ ਸੰਗਤ ਸਰਣੇ ਸੁਖ ਸੀਤਲ, ਸਫਲ ਸਰੀਰ ਸੋ ਸੇਵ ਕਮਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।